ਸਤਨਾਮ waheguru ਸਾਹਿਬ ਜੀ। ਸਤਨਾਮ waheguru ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵਹੁ, ਬਿਖਮ ਨਦੀ ਜਾਏ ਤਰਨੀ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਸੱਜਣ ਸੱਚਾ ਪਾਤਿ ਸਾਹੋ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ waheguru ਸਾਹਿਬ ਜੀ। ਸੋਹਣੇ ਸਾਮਰਥ ਜਿਉ, ਕੂੜ ਸੱਚ ਵਰਤੈ ਵਰਤਾਰਾ। ਹਰ ਚੰਦੌਰੀ ਨਗਰ ਵਾਂਗ, ਕੂੜ ਸੱਚ ਪ੍ਰਗਟ ਪਹਾਰਾ। ਸੋਹਣੇ ਸਾਮਰਥ ਜਿਉ, ਕੂੜ ਸੱਚ ਵਰਤੈ ਵਰਤਾਰਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸਾਂ ਹੀ ਪਾਤਸ਼ਾਹੀਆਂ ਦੀ ਜਾਗਦੀ ਜੋਤ, ਗੁਰਤਾ ਗੱਦੀ ਤੇ ਸੁਭਾਇਮਾਨ ਚਵਰ ਛਤਰ ਤਖਤ ਦੇ ਮਾਲਕ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਮਹਾਂਪੁਰਖਾਂ ਦੇ ਯਾਦਗਾਰੀ ਸਥਾਨ ਗੁਰਦੁਆਰਾ ਅਕਾਲ ਦਰਬਾਰ ਗੁਰਮਤਿ ਵਿਦਿਆਲਾ Damdami Taksal ਵਿਖੇ ਸੰਧਿਆ ਦੇ ਦੀਵਾਨਾਂ ਦੀ ਆਰੰਭਤਾ ਨੂੰ ਮੁੱਖ ਰੱਖ ਕਰਕੇ ਭਾਈ ਗੁਰਦਾਸ ਸਾਹਿਬ ਜੀ ਦੀਆਂ ਰਚੀਆਂ ਹੋਈਆਂ ਵਾਰਾਂ ਦੀ ਕਥਾ ਵਿਚਾਰ ਦਾ ਸਮਾਂ ਹੋਇਆ ਹੈ। ਜਿਵੇਂ ਭਾਈ ਗੁਰਦਾਸ ਸਾਹਿਬ ਜੀ ਅੱਜ ਦੀ ਇਸ ਪੌੜੀ ਵਿੱਚ ਉਪਦੇਸ਼ ਦੇ ਕਰਕੇ ਸਿੱਖਿਆ ਦੇ ਰਹੇ ਹਨ, ਸਰਵਣ ਕਰਨਾ ਕਰੀਏ ਕਿ ਕਿਵੇਂ ਇਸ ਸੰਸਾਰ ਦੇ ਵਿੱਚ ਸੱਚ ਔਰ ਝੂਠ ਦਾ ਜਿਹੜਾ ਵਰਤਾਰਾ ਉਹ ਚੱਲ ਰਿਹਾ ਹੈ ਔਰ ਸੱਚ ਸਦਾ ਹੀ ਪ੍ਰਗਟ ਰੂਪ ਦੇ ਵਿੱਚ ਹੈ, ਝੂਠ ਜਿਹੜਾ ਉਹ ਆਪਣਾ ਆਪ ਛੁਪਾਉਂਦਾ ਹੈ ਔਰ ਸੱਚ ਹੀ ਕੇਵਲ ਇੱਕ ਪਰਮੇਸ਼ਰ waheguru ਹੈ। ਹੋਰ ਕਹਿੰਦੇ ਇਹ ਸਾਰੀ ਦੁਨੀਆ ਜਿਹੜੀ ਭੁਲੇਖੇ ਦੇ ਵਿੱਚ ਪਰਮੇਸ਼ਰ waheguru ਨੂੰ ਭੁੱਲ ਕਰਕੇ ਇਸ ਦੁਨੀਆ ਦੇ ਪਸਾਰੇ ਨੂੰ ਹੀ ਸੱਚ ਮੰਨੀ ਬੈਠੀ, ਪਰ ਸਤਿਗੁਰੂ ਜੀ ਨੇ ਗੁਰਸਿੱਖਾਂ ਨੂੰ ਜੋ ਸੱਚੀ ਸਿੱਖਿਆ ਦਿੱਤੀ ਹੈ ਉਸ ਅਨੁਸਾਰ ਭਾਈ ਗੁਰਦਾਸ ਸਾਹਿਬ ਜੀ ਅੱਜ ਇਸ ਪੌੜੀ ਅੰਦਰ ਸਿੱਖਿਆ ਦੇ ਰਹੇ ਹਨ। ਇਸ ਨੂੰ ਸਰਵਣ ਕਰਕੇ ਲਾਹਾ ਪ੍ਰਾਪਤ ਕਰੀਏ ਜੀ। ਸੋਹਣੇ ਸਾਮਰ ਤਖ ਜਿਉ ਕੂੜ ਸੱਚ ਵਰਤੈ ਵਰਤਾਰਾ। ਕਹਿੰਦੇ ਕੂੜ ਝੂਠ ਔਰ ਸੱਚ ਦਾ ਵਰਤਾਰਾ ਇਉਂ ਵਰਤ ਰਿਹਾ ਜਿਵੇਂ ਕਹਿੰਦੇ ਸੋਹਣੇ ਸੁਪਨੇ ਤੇ ਜਿਹੜਾ ਪ੍ਰਤੱਖ ਵਰਤਾਰਾ ਵਾਪਰਦਾ ਹੈ।
ਕਹਿੰਦੇ ਜਿਵੇਂ ਸੁਪਨੇ ਦੇ ਵਿੱਚ ਮਨੁੱਖ ਦੇਖਦਾ ਸਭ ਕੁਝ, ਸੋ ਉਸ ਨੂੰ ਇਸ ਤਰ੍ਹਾਂ ਜਾਪਦਾ ਕਿ ਮੈਂ ਜੋ ਦੇਖ ਰਿਹਾ ਉਹ ਸੱਚ ਹੈ, ਪਰ ਉਹੀ ਅੱਖ ਖੁੱਲ੍ਹਦੀ ਤੇ ਪਤਾ ਲੱਗਦਾ ਕਿ ਮੈਂ ਸੁਪਨੇ ਵਿੱਚ ਜੋ ਵੀ ਵੇਖਿਆ ਸੋ ਉਹ ਝੂਠ ਦੀ ਨਿਆਈਂ ਹੈ। ਔਰ ਸੱਚੇ ਪਾਤਸ਼ਾਹ ਜੀ ਨੇ ਪਾਵਨ ਬਾਣੀ ਦੇ ਵਿੱਚ ਵੀ ਇਸ ਸੰਸਾਰ ਨੂੰ ਸੁਪਨੇ ਦੀ ਨਿਆਈਂ ਦੱਸਿਆ। ਪਰ ਮਨੁੱਖ ਜਿਹੜਾ ਕਾਰਾਂ ਵਿਹਾਰਾਂ ਦੇ ਵਿੱਚ ਲੱਗ ਕਰਕੇ, ਹੋਰ ਧੰਦਿਆਂ ਦੇ ਵਿੱਚ ਲੱਗ ਕਰਕੇ ਇਸੇ ਨੂੰ ਹੀ ਸੱਚ ਮੰਨ ਬੈਠਦਾ। ਔਰ ਜੋ ਸੱਚ ਪਰਮੇਸ਼ਰ ਹੈ ਉਸ ਨੂੰ ਚੇਤੇ ਨਹੀਂ ਕਰਦਾ। ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਵਿਚਾਰ ਸੋ ਬਾਜ਼ਾਰ ਦੇ ਵਿੱਚ ਭੇਜਿਆ ਸੀ ਨਾ ਕਿਸੇ ਸਮੇਂ ਕਿ ਜਾਓ ਕਿਸੇ ਸਿਆਣੇ ਪੁਰਸ਼ ਤੋਂ ਸੋ ਇਹ ਪੁੱਛ ਕਰਕੇ ਆਓ ਕਿ ਜਿਉਣਾ ਸੱਚ ਹੈ ਕਿ ਮਰਨਾ ਸੱਚ ਹੈ। ਸੋ
ਮਰਨਾ ਸੱਚ, ਜਿਉਣਾ ਝੂਠ।
ਹਾਂ, ਮਰਨਾ ਜਿਹੜਾ ਕਹਿੰਦੇ ਉਹ ਸੱਚਾ ਹੈ ਔਰ ਜਿਉਣਾ ਝੂਠ ਹੈ। ਇਸ ਤਰ੍ਹਾਂ ਦਾ ਜਿਹੜਾ ਸਵਾਲ ਪਾ ਕਰਕੇ ਸਤਿਗੁਰੂ ਜੀ ਨੇ ਭੇਜਿਆ ਔਰ ਉਸ ਦਾ ਜਿਹੜਾ ਜਵਾਬ ਹੈ ਸੋ ਉਹ ਮੂਲੇ ਖੱਤਰੀ ਨੇ ਭਾਈ ਮਰਦਾਨਾ ਜੀ ਨੂੰ ਲਿਖ ਕਰਕੇ ਤਾਂ ਦੇ ਦਿੱਤਾ ਕਿ ਜਿਉਣਾ ਜਿਹੜਾ ਝੂਠ ਹੈ, ਮਰਨਾ ਸੱਚ ਹੈ, ਪਰ ਲਿਖ ਤਾਂ ਦਿੱਤਾ, ਪਰ ਇਸ ਸੱਚ ਨੂੰ ਉਹ ਕਮਾ ਨਾ ਸਕੇ। ਜਿਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਾ ਕਰਕੇ ਮੂਲੇ ਖੱਤਰੀ ਨੂੰ ਮਿਲਣ ਵਾਸਤੇ ਸਤਿਗੁਰੂ ਜੀ ਉਸਦੇ ਗ੍ਰਹਿ ਵਿਖੇ ਪਹੁੰਚੇ, ਆਵਾਜ਼ ਮਾਰੀ। ਸੋ ਮੂਲੇ ਦੇ ਘਰ ਵਾਲੀ ਦੇ ਕਹਿਣ ਤੇ ਇਹ ਮੂਲਾ ਖੱਤਰੀ ਸੋ ਉੱਥੇ ਕਹਿੰਦੇ ਪਾਥੀਆਂ ਦਾ ਜਿਹੜਾ ਢੇਰ ਹੈ ਉਸ ਦੇ ਵਿੱਚ ਛੁਪਿਆ। ਸਤਿਗੁਰੂ ਜੀ ਤੋਂ ਬੇਮੁਖਤਾਈ ਧਾਰਨ ਕਰਕੇ ਸੱਪ ਲੜ ਕੇ ਇਸ ਦੀ ਕਹਿੰਦੇ ਮੌਤ ਹੋਈ। ਉਸ ਵੇਲੇ ਇਸ ਨੂੰ ਜਿਉਣਾ ਜਿਹੜਾ ਉਹ ਸੱਚ ਜਾਪਿਆ, ਮਰਨਾ ਇਸ ਨੂੰ ਚੇਤੇ ਨਾ ਆਇਆ। ਪਰਿਵਾਰ ਦੇ ਮੋਹ ਕਰਕੇ ਸਤਿਗੁਰੂ ਜੀ ਤੋਂ ਇਹ ਦੂਰ ਹੋਇਆ। ਬਾਅਦ ਵਿੱਚ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨੀ ਇਸ ਦੇ ਸੰਬੰਧੀ ਆ ਕਰਕੇ ਪਏ, ਸਤਿਗੁਰੂ ਜੀ ਤੋਂ ਖਿਮਾ ਮੰਗੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਬਖਸ਼ ਦੇਵੋ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਸਮਾਂ ਆਵੇਗਾ ਔਰ ਸਮਾਂ ਆਉਣ ਤੇ ਅਸੀਂ ਦਸਵੇਂ ਜਾਮੇ ਅੰਦਰ ਸੋ ਇਸ ਮੂਲੇ ਖੱਤਰੀ ਦਾ ਉਧਾਰ ਕਰਾਂਗੇ। ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਸਵੇਂ ਜਾਮੇ ਦੇ ਅੰਦਰ ਸੋ ਇਸ ਮੂਲੇ ਖੱਤਰੀ ਦਾ ਜਿਹੜਾ ਉਧਾਰ ਕੀਤਾ ਸਹਿ ਦਾ ਸ਼ਿਕਾਰ ਕਰਕੇ। ਤੋ ਇਸ ਤਰ੍ਹਾਂ ਜਿਹੜਾ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਇਹ ਜਿਹੜਾ ਕੂੜ ਝੂਠ ਹੈ ਔਰ ਸੱਚ ਹੈ, ਇਸ ਦਾ ਵਰਤਾਰਾ ਇਹ ਸਾਰੇ ਸੰਸਾਰ ਦੇ ਵਿੱਚ ਚੱਲ ਰਿਹਾ ਹੈ। ਪਰ ਕੂੜ ਝੂਠ ਜਿਹੜਾ ਉਹ ਸੁਪਨੇ ਦੀ ਨਿਆਈਂ ਰਹਿੰਦਾ ਹੈ, ਸਦਾ ਝੂਠਾ ਹੀ ਰਹਿੰਦਾ ਹੈ, ਉਸ ਦਾ ਕੋਈ ਬਹੁਤਾ ਲਾਭ ਨਹੀਂ ਮਿਲਦਾ। ਪਰ ਸੱਚ ਜਿਹੜਾ ਉਹ ਪ੍ਰਤੱਖ ਰੂਪ ਦੇ ਵਿੱਚ ਸਾਰਿਆਂ ਥਾਵਾਂ ਦੇ ਵਿੱਚ ਪਰਮੇਸ਼ਰ ਦਾ ਹੀ ਰੂਪ ਹੋਣ ਕਰਕੇ, ਕਿਉਂਕਿ ਪਰਮੇਸ਼ਰ waheguru ਆਪ ਸੱਚ ਹੀ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਸ ਕਰਕੇ ਉਹ ਪਰਮੇਸ਼ਰ ਹੀ ਸਦਾ ਪ੍ਰਤੱਖ ਹੈ, ਸਾਰੀਆਂ ਥਾਵਾਂ ਤੇ ਪਰਿਪੂਰਨ ਹੈ। ਹਰ ਚੰਦੌਰੀ ਨਗਰ ਵਾਂਗ ਕੂੜ ਸੱਚ ਪ੍ਰਗਟ ਪਹਾਰਾ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਜਿਵੇਂ ਸੋ ਜਿਹੜੀ ਹਰ ਚੰਦੌਰੀ ਗੰਧਰਵ ਨਗਰੀ ਦੀ ਨਿਆਈਂ ਜਿਹੜਾ ਇਹ ਸਾਰਾ ਸੰਸਾਰ ਦਿਸ ਰਿਹਾ ਨਾ, ਇਸ ਨੂੰ ਤਾਂ ਕਹਿੰਦੇ ਝੂਠਾ ਹੀ ਦੇਖਿਆ ਜਾਂਦਾ ਹੈ, ਭਾਵੇਂ ਕਿੱਦਾਂ ਵੀ ਕੋਈ ਸੋ ਵਿਸਥਾਰ ਇਸ ਦਾ ਵੇਖਿਆ ਜਾਵੇ ਸੰਸਾਰ ਵਿੱਚ, ਪਰ ਸਾਰਾ ਕਹਿੰਦੇ ਇਹ ਨਾਸ਼ ਹੋ ਜਾਣ ਵਾਲਾ ਹੈ।
ਔਰ ਇਸ ਝੂਠ ਦਾ ਕਹਿੰਦੇ ਪ੍ਰਗਟ ਪਹਾੜਾ ਇੰਨਾ ਪਹਾੜ ਵਾਂਗ ਹੈ, ਪਰ ਜਿਹੜਾ ਪਰਮੇਸ਼ਰ waheguru ਜੀ ਵੱਲੋਂ ਬਣਾਇਆ ਹੋਇਆ ਸੱਚ ਹੈ, ਜਦੋਂ ਉਹ ਪ੍ਰਗਟ ਹੁੰਦਾ ਤੇ ਫਿਰ ਝੂਠ ਪਾਸੇ ਰਹਿ ਜਾਂਦਾ। ਜਿੰਨਾ ਕਹਿੰਦੇ ਜੋ ਸੱਚ ਦੇ ਉੱਪਰ ਕੋਈ ਪਰਦਾ ਪਾ ਲੈਂਦਾ ਕੋਈ ਸਮੇਂ ਵਾਸਤੇ, ਪਰ ਉਹ ਸੱਚ ਫਿਰ ਛੁਪਦਾ ਨਹੀਂ ਹੈ। ਸੱਚ ਨੇ ਸਦਾ ਸੱਚ ਹੀ ਰਹਿਣਾ ਔਰ ਝੂਠ ਜਿਹੜਾ ਸੋ ਉਸ ਦਾ ਕਦੇ ਵੀ ਕਹਿੰਦੇ ਸੰਸਾਰ ਦੇ ਵਿੱਚ ਸਦਾ ਵਾਸਤੇ ਬੋਲਬਾਲਾ ਨਹੀਂ ਰਿਹਾ। ਕੁਝ ਸਮੇਂ ਵਾਸਤੇ ਕਹਿੰਦੇ ਜਿਹੜੇ ਝੂਠੇ ਲੋਕ ਹਨ, ਸੋ ਉਹ ਆਪਣਾ ਸਮੇਂ ਮੁਤਾਬਕ ਪ੍ਰਭਾਵ ਪਾ ਲੈਂਦੇ ਹਨ। ਜ਼ੋਰ ਜ਼ੁਲਮੀ ਧਾਰ ਪਦਾਰਥਾਂ ਦੇ ਸਿਰ ਤੇ ਸਰਕਾਰੇ ਦੁਬਾਰੇ ਪਹੁੰਚ ਕਰਕੇ, ਪਰ ਕਹਿੰਦੇ ਸੱਚ ਸਦਾ ਹੀ ਸੱਚ ਰਹਿੰਦਾ ਹੈ। ਵੇਖੋ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੋ ਪਰਿਵਾਰ ਸਮੇਤ ਕੀਤੇ ਹੋਏ ਕੁਰਬਾਨੀਆਂ ਦੇ ਜਿਹੜੇ ਦਿਹਾੜੇ ਹਨ, ਉਹਨਾਂ ਨੂੰ ਆਪਾਂ ਚੇਤੇ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਸੱਚ ਦਾ ਹੀ ਸਰੂਪ ਹਨ। ਸੱਚੇ ਪਾਤਸ਼ਾਹ ਜੀ ਨੇ ਸੰਸਾਰ ਵਿੱਚ ਆ ਕਰਕੇ ਸੱਚ ਨੂੰ ਸੋ ਪ੍ਰਗਟ ਕੀਤਾ, ਭਾਵ ਫਿਰ ਤੋਂ ਉਜਲ ਕਰ ਦਿੱਤਾ ਸੰਸਾਰ ਦੇ ਵਿੱਚ। ਉਸ ਸੱਚ ਨੂੰ ਦਬਾਉਣ ਵਾਸਤੇ ਕਿੰਨਾ ਯਤਨ ਸੋ ਔਰੰਗਜ਼ੇਬ ਵੱਲੋਂ ਕੀਤਾ ਗਿਆ ਜਾਂ ਹੋਰ ਪਹਾੜੀ ਰਾਜਿਆਂ ਨੇ ਯਤਨ ਕੀਤਾ। ਉਸ ਸੱਚ ਨੂੰ ਦਬਾਉਣ ਵਾਸਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਪਰ ਸਤਿਗੁਰੂ ਜੀ ਨੇ ਫਿਰ ਵੀ ਗੁਰੂ ਕੇ ਖਾਲਸੇ ਨੂੰ ਸੱਚ ਅਕਾਲ ਪੁਰਖ waheguru ਜੀ ਦੇ ਨਾਲ ਜੋੜਿਆ ਹੈ ਔਰ ਉਸੇ ਸੱਚ ਨੂੰ ਦਬਾਉਣ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭਾਵੇਂ ਇਹਨਾਂ ਘੇਰਾ ਪਾ ਕਰਕੇ ਰੱਖਿਆ ਹੈ, ਸਤਿਗੁਰੂ ਜੀ ਨੇ ਆਪਣਾ ਕਿਲ੍ਹਾ ਛੱਡ ਦਿੱਤਾ ਹੈ, ਆਪਣਾ ਸਰਬੰਸ ਕੁਰਬਾਨ ਕਰ ਦਿੱਤਾ ਹੈ, ਪਰ ਸੱਚ ਕੇਵਲ ਸੱਚ ਰਿਹਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਯਾਦ ਅੰਦਰ, ਸਤਿਗੁਰੂ ਜੀ ਦੇ ਛੋਟੇ ਲਾਲਾਂ ਦੀ ਯਾਦ ਵਿੱਚ, ਵੱਡੇ ਸਾਹਿਬਜ਼ਾਦਿਆਂ ਦੀਆਂ ਯਾਦਾਂ ਵਿੱਚ ਅੱਜ ਕਿੱਡੇ ਵੱਡੇ ਗੁਰਮਤਿ ਸਮਾਗਮ ਹੋ ਰਹੇ ਹਨ। ਇਹ ਉਸੇ ਸੱਚ ਦਾ ਹੀ ਸਰੂਪ ਹਨ ਨਾ, ਜਿੱਥੇ ਸੋ ਉਹ ਸੱਚ ਅੱਜ ਵੀ ਸੱਚ ਹੈ। ਸਤਿਗੁਰੂ ਜੀ ਦੇ ਛੋਟੇ ਲਾਲਾਂ ਦੀਆਂ ਕੁਰਬਾਨੀ ਨੂੰ ਚੇਤੇ ਕਰਾਉਂਦੀਆਂ ਸਰਹੰਦ ਦੀਆਂ ਦੀਵਾਰਾਂ ਹਨ, ਚਮਕੌਰ ਸਾਹਿਬ ਦੇ ਤੀਰਥ ਹਨ, ਪਰ ਔਰੰਗਜ਼ੇਬ ਝੂਠਾ, ਜਿਸ ਨੂੰ ਸਤਿਗੁਰੂ ਜੀ ਨੇ ਵੀ ਆਪਣੀ ਪਾਵਨ ਬਾਣੀ ਦੇ ਵਿੱਚ ਝੂਠਾ ਲਿਖਿਆ।
ਔਰ ਇਸੇ ਤਰ੍ਹਾਂ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਜਿਹੜਾ ਸੱਚ ਹੈ ਨਾ, ਉਸ ਨੇ ਸਦਾ ਸੱਚ ਰਹਿਣਾ। ਨਾ ਸੱਚ ਨੂੰ ਕੋਈ ਝੁਠਲਾ ਸਕਿਆ, ਨਾ ਦਬਾ ਸਕਿਆ। ਉਸ ਸੱਚ ਨੂੰ ਪ੍ਰਗਟ ਕਰਨ ਵਾਸਤੇ ਆਏ ਹਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਇਸ ਕਰਕੇ ਭਾਈ ਗੁਰਦਾਸ ਸਾਹਿਬ ਜੀ ਵੀ ਇੱਥੇ ਇਹੋ ਹੀ ਸਮਝਾਉਂਦੇ ਹਨ ਕਿ ਜਿਹੜਾ ਸੰਸਾਰ ਹੈ ਉਹ ਸੱਚ ਦੇ ਆਸਰੇ ਖੜਾ ਹੈ। ਪਰਮੇਸ਼ਰ waheguru ਜੀ ਨੇ ਧਰਮ ਜਿਹੜਾ ਉਹ ਸੋ ਦਇਆ ਔਰ ਧਰਮ ਦੇ ਆਸਰੇ ਸਾਰਾ ਇਹ ਸੰਸਾਰ ਖੜਾ ਹੈ, ਪਰ ਜਿੱਥੇ ਕਹਿੰਦੇ ਧਰਮ ਹੈ ਉੱਥੇ ਫਿਰ ਸੱਚ ਵੀ ਹੈ। ਇਸ ਕਰਕੇ ਕਹਿੰਦੇ ਸੱਚ ਦਾ ਸਦਾ ਹੀ ਸੋ ਜੈਕਾਰ ਹੈ, ਵਡਿਆਈ ਹੈ। ਝੂਠ ਜਿਹੜਾ ਸੋ ਉਸ ਦਾ ਕੀ ਕਹਿੰਦੇ ਕੋਈ ਲਾਭ ਹੈ। ਕੁਝ ਸਮੇਂ ਵਾਸਤੇ ਝੂਠ ਬੋਲ ਕਰਕੇ ਮਨੁੱਖ ਆਪਣੀ ਵਡਿਆਈ ਸੋਭਾ ਕਰਾਉਂਦਾ ਹੈ, ਪਰ ਬਾਅਦ ਵਿੱਚ ਉਸ ਨੂੰ ਕਹਿੰਦੇ ਲਾਹਨਤ ਪੈਂਦੀ ਹੈ। ਨਦੀ ਪਿਛਾਵਾ ਮਾਨਸਾ ਸਿਰ ਤੇ ਲਵਾਇਆ ਅੰਬਰ ਤਾਰਾ। ਜਿਵੇਂ ਕਹਿੰਦੇ ਨਦੀ ਦੇ ਵਿੱਚ ਮਨੁੱਖ ਦਾ ਪਰਛਾਵਾਂ ਪੈਂਦਾ ਤੇ ਪਾਣੀ ਵਿੱਚ ਉਸ ਦਾ ਸਿਰ ਜਿਹੜਾ ਕਹਿੰਦੇ ਉਹ ਹੇਠਾਂ ਦਿਖਾਈ ਦਿੰਦਾ ਔਰ ਪੈਰ ਜਿਹੜੇ ਹਨ ਸੋ ਉੱਪਰ ਦਿਖਾਈ ਦਿੰਦੇ ਹਨ। ਇਸੇ ਤਰ੍ਹਾਂ ਕਹਿੰਦੇ ਅੰਬਰ ਆਕਾਸ਼ ਦੇ ਜਿਹੜੇ ਤਾਰੇ ਵੀ ਸੋ ਉਹ ਪੁੱਠੇ ਦਿਖਾਈ ਦਿੰਦੇ ਹਨ। ਇਸੇ ਤਰ੍ਹਾਂ ਕਹਿੰਦੇ ਜੋ ਨਦੀ ਦੀ ਨਿਆਈਂ ਸੰਸਾਰ ਅੰਦਰ ਝੂਠ ਦਿਸ ਰਿਹਾ ਨਾ, ਉਹ ਵੀ ਇੱਕ ਛਲਾਵਾ ਹੀ ਹੈ ਤੇ ਉਸ ਵਿੱਚ ਕੋਈ ਸਚਾਈ ਨਹੀਂ ਹੈ। ਧੂੰਵਰ ਧੁੰਦੂਕਾਰ ਹੋਏ, ਤੋਲ ਨਾ ਘਨ ਹਰ ਵਰਸਨ ਹਾਰਾ। ਕਹਿੰਦੇ ਝੂਠ ਰੂਪ ਜਿਹੜੇ ਧੂਏ ਦਾ ਬਹੁਤ ਸਾਰਾ ਜਿਹੜਾ ਧੁੰਦੂਕਾਰ ਘੋਪ ਹਨੇਰਾ ਹੋ ਰਿਹਾ ਹੈ, ਪਰ ਕਹਿੰਦੇ ਉਸ ਵਿੱਚ ਵਰਸਣ ਰੂਪੀ ਸੱਚ ਤਾਂ ਕੋਈ ਨਹੀਂ ਹੈ, ਕਿਉਂਕਿ ਬੱਦਲ ਜੇ ਪਾਣੀ ਦੇ ਭਰੇ ਹੋਏ ਹਨ ਸੱਚ ਵਿੱਚ ਤੇ ਉਹ ਵਰਖਾ ਕਰਦੇ ਹਨ, ਪਰ ਧੂਏ ਦੇ ਜਿਹੜੇ ਬੱਦਲ ਹਨ ਉਹ ਵਰਸਦੇ ਨਹੀਂ, ਉਹਨਾਂ ਵਿੱਚੋਂ ਮੀਂਹ ਨਹੀਂ ਕਹਿੰਦੇ ਪੈਂਦਾ। ਤੋ ਇਸੇ ਤਰ੍ਹਾਂ ਕਹਿੰਦੇ ਇਹ ਜਿਹੜਾ ਝੂਠ ਹੈ ਇਹ ਤਾਂ ਕਹਿੰਦੇ ਧੂਏ ਦੇ ਜਿਹੜੇ ਬੱਦਲ ਹਨ ਤੇ ਇਹਨਾਂ ਵਿੱਚ ਨਾ ਸੋ ਵਰਖਣ ਦੀ ਕੋਈ ਸ਼ਮਤਾ, ਨਾ ਇਹ ਗਰਜ ਸਕਦੇ ਹਨ, ਤੇ ਇਹਨਾਂ ਦੀ ਨਿਆਂ ਕਹਿੰਦੇ ਫਿਰ ਝੂਠ ਦੇ ਵਿੱਚ ਕੀ ਸ਼ਮਤਾ, ਕੀ ਕਹਿੰਦੇ ਤਾਕਤ ਹੈ। ਬੱਦਲਾਂ ਦੀ ਜਿਹੜੇ ਵਰਖਾ ਕਰਨ ਵਾਲੇ ਬੱਦਲ ਹਨ ਉਹਨਾਂ ਦੀ ਬਰਾਬਰੀ ਇਹ ਧੂਏ ਵਾਲੇ ਬੱਦਲ ਜਿਵੇਂ ਨਹੀਂ ਨਾ ਕਰ ਸਕਦੇ, ਇਸੇ ਤਰ੍ਹਾਂ ਕਹਿੰਦੇ ਝੂਠ ਜਿਹੜਾ ਉਹ ਸੱਚ ਦਾ ਮੁਕਾਬਲਾ ਨਹੀਂ ਕਰਦਾ ਹੈ। ਸਾਉ ਨ ਸਿਮਰਨ ਸਕਰੈ, ਦੀਪਕ ਬਾਜ ਨ ਮਿਟੇ ਅੰਧਾਰਾ।
ਜਿਵੇਂ ਕਹਿੰਦੇ ਸ਼ੱਕਰ ਨਾਮ ਸਿਮਰਨ ਦਾ ਵੀ ਹੈ, ਜਿਵੇਂ ਕਹਿੰਦੇ ਸ਼ੱਕਰ ਦਾ ਜੋ ਸਿਮਰਨ ਕਰਨ ਤੇ ਭਾਵ ਯਾਦ ਕਰਨ ਤੇ ਉਸ ਦਾ ਕਹਿੰਦੇ ਸਵਾਦ ਨਹੀਂ ਆਉਂਦਾ। ਸ਼ੱਕਰ ਨੂੰ ਜਿੰਨਾ ਚਿਰ ਜ਼ੁਬਾਨ ਤੇ ਨਾ ਰੱਖੀਏ, ਛਕੀਏ ਨਾ, ਤੇ ਉਸਦਾ ਕਹਿੰਦੇ ਸਵਾਦ ਨਹੀਂ ਆਉਂਦਾ। ਤੇ ਨਾਲ ਹੀ ਉਦਾਹਰਨ ਦਿੰਦੇ ਹਨ ਕਿ ਦੀਪਕ ਜਿਹੜਾ ਦੀਵਾ ਜਿੰਨਾ ਚਿਰ ਸੋ ਬਾਲਿਆ ਨਾ ਜਾਵੇ, ਜਗਾਇਆ ਨਾ ਜਾਵੇ, ਓਨਾ ਚਿਰ ਹਨੇਰਾ ਦੂਰ ਨਹੀਂ ਹੁੰਦਾ। ਇਸੇ ਤਰ੍ਹਾਂ ਕਹਿੰਦੇ ਸੱਚ ਦਾ ਕਹਿੰਦੇ ਸਿਮਰਨ ਕੋਈ ਜ਼ਬਾਨੀ ਕਰੇ ਪਰ ਹਿਰਦੇ ਵਿੱਚ ਵਸਾਵੇ ਨਾ, ਤੇ ਉਸ ਨੂੰ ਕਹਿੰਦੇ ਸੱਚ ਦਾ ਆਨੰਦ ਨਹੀਂ ਮਿਲਦਾ, ਔਰ ਨਾ ਹੀ ਕਹਿੰਦੇ ਉਸਦੇ ਹਿਰਦੇ ਵਿੱਚੋਂ ਸੋ ਗਿਆਨ ਰੂਪੀ ਦੀਵੇ ਦਾ ਪ੍ਰਕਾਸ਼ ਹੁੰਦਾ। ਇਸ ਕਰਕੇ ਕਹਿੰਦੇ ਵੇਖੋ, ਨਾ ਤੇ ਕੇਵਲ ਸ਼ੱਕਰ ਸ਼ੱਕਰ ਕੀਤਿਆਂ ਕੋਈ ਸਵਾਦ ਤਾਂ ਨਹੀਂ ਨਾ ਆਉਂਦਾ, ਤੇ ਜੇਕਰ ਦੀਵਾ ਰੱਖ ਵੀ ਦਈਏ ਤੇ ਉਸ ਨੂੰ ਜਗਾਈਏ ਨਾ, ਤੇ ਉਸ ਦੇ ਨਾਲ ਕਹਿੰਦੇ ਹਨੇਰਾ ਦੂਰ ਨਹੀਂ ਹੁੰਦਾ। ਇਸ ਕਰਕੇ ਕਹਿੰਦੇ waheguru ਜੀ ਦੀ ਕਿਰਪਾ ਤਾਂ ਹੀ ਹੁੰਦੀ ਹੈ ਕਿ ਉਸ waheguru ਜੀ ਦੇ ਮਿਲੇ ਹੋਏ ਗਿਆਨ ਨੂੰ ਹਿਰਦੇ ਵਿੱਚ ਧਾਰਨ ਕਰੀਏ ਔਰ ਸਤਿਗੁਰੂ ਜੀ ਦੇ ਗਿਆਨ ਦੁਆਰਾ ਹਿਰਦੇ ਨੂੰ ਪ੍ਰਕਾਸ਼ਿਤ ਕਰ ਲਈਏ। ਲੜੇ ਨਾ ਕਾਗਲ ਲਿਖਿਆ, ਚਿੱਤ ਚ ਤੇਰੇ ਸੈ ਹਥਿਆਰਾ। ਜਿਵੇਂ ਕਹਿੰਦੇ ਚਿੱਤਰਕਾਰ ਨੇ ਕਾਗਜ਼ ਉੱਪਰ ਸੈਂਕੜੇ ਜਿਹੜੇ ਹਥਿਆਰਾਂ ਦੇ ਸਣੇ ਯੋਧਿਆਂ ਦੀਆਂ ਚਿੱਤਰ ਤਸਵੀਰਾਂ ਹੇਠ ਲਿਖਿਆ ਹੋਵੇ, ਪਰ ਉਹ ਜੰਗ ਵਿੱਚ ਲੜੇ ਨਾ। ਸੋ ਲੜੇ ਨਾ ਹੋਣ ਤੇ ਸੱਚ ਅਸਲ ਵਿੱਚ ਯੋਧਿਆਂ ਦੀ ਨਿਆਈ ਹੈ ਤੇ ਕੂੜ ਚਿੱਤਰਕਾਰੀ ਦੀ ਨਿਆਈ। ਇੱਕ ਤਾਂ ਹਨ ਜਿਹੜੇ ਕਹਿੰਦੇ ਚਿੱਤਰ ਹੀ ਕੇਵਲ ਬਣੇ ਹੋਏ ਹਨ, ਪਰ ਉਹ ਲੜੇ ਨਹੀਂ ਹਨ, ਉਹ ਚਿੱਤਰਕਾਰੀ ਯੋਧੇ ਹਨ, ਕੋਈ ਉਹਨਾਂ ਨੇ ਜੰਗ ਨਹੀਂ ਕੀਤੀ। ਪਰ ਸੱਚ ਤਾਂ ਇਹ ਹੈ ਅਸਲ ਯੋਧਿਆਂ ਦੀ ਨਿਆਈ ਜਿਨ੍ਹਾਂ ਨੇ ਜੰਗਾਂ ਕੀਤੀਆਂ ਉਹ ਅਸਲ ਵਿੱਚ ਯੋਧੇ ਹਨ। ਸੱਚ ਕੂੜ ਕਰਤੂਤ ਵਿਚਾਰਾ। ਇਸ ਤਰ੍ਹਾਂ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਸੱਚ ਔਰ ਝੂਠ, ਸੱਚ ਔਰ ਝੂਠ ਦਾ ਤਾਂ ਕਹਿੰਦੇ ਵਿਚਾਰ ਇਹੋ ਹੀ ਹੈ, ਸਮਝ ਇਹੋ ਹੀ ਪੈਂਦੀ ਹੈ ਕਿ ਮਨੁੱਖ ਦੇ ਜਿਹੜੇ ਕਰਤੂਤ ਕਰਮ ਹਨ ਉਹਨਾਂ ਤੋਂ ਹੀ ਸੱਚ ਔਰ ਝੂਠ ਦੀ ਵਿਚਾਰ ਹੋ ਸਕਦੀ ਕਿ ਮਨੁੱਖ ਦੀ ਕਰਨੀ ਕਿਹੋ ਜਿਹੀ, ਕਥਨੀ ਕਿਹੋ ਜਿਹੀ। ਜਿਹੋ ਜਿਹਾ ਵੀ ਕਹਿੰਦੇ ਮਨੁੱਖ ਦਾ ਕਾਰ ਵਿਹਾਰ ਹੈ, ਜੀਵਨ ਵਿੱਚ ਰਹਿਣ ਸਹਿਣ, ਉੱਥੋਂ ਮਨੁੱਖ ਦੀ ਕਹਿੰਦੇ ਸਮਝ ਪੈਂਦੀ ਹੈ ਕਿ ਇਹ ਸੱਚ ਦਾ ਧਾਰਨੀ ਹੈ ਜਾਂ ਇਹਦੇ ਅੰਦਰ ਕੂੜ ਝੂਠ ਹੈ।
ਇਸ ਕਰਕੇ ਕਹਿੰਦੇ ਜਿਨ੍ਹਾਂ ਨੇ ਆਪਣੀ ਇਸ ਸੋ ਸਚਾਈ ਨੂੰ ਮੁੱਖ ਰੱਖ ਕਰਕੇ ਜੋ ਚੱਲੇ ਹਨ, ਉਹ ਸੱਚ ਦੇ ਮਾਰਗ ਉੱਪਰ ਹਨ। ਪਰ ਜਿਨ੍ਹਾਂ ਨੇ ਹਿਰਦੇ ਵਿੱਚ ਕੂੜ ਰੱਖਿਆ ਹੋਇਆ, ਸੋ ਉਹ ਕੂੜਿਆਰੇ ਝੂਠੇ ਹਨ। ਭਾਵੇਂ ਵੇਖੋ ਵੇਸ ਬਣਾ ਕਰਕੇ ਗੁਰੂ ਘਰ ਦੇ ਵਿੱਚ ਵੀ ਮਨੁੱਖ ਜਿਹੜੇ ਹਨ ਰਹਿੰਦੇ ਹਨ। ਆਪਾਂ ਮਾਤਾ ਗੁਜਰ ਕੌਰ ਜੀ ਦਾ ਇਤਿਹਾਸ ਸਰਵਣ ਕੀਤਾ। ਗੰਗੂ ਜਿਹੜਾ ਸੋ ਆਪਣੇ ਆਪ ਨੂੰ ਗੁਰੂ ਘਰ ਦਾ ਵਫਾਦਾਰ ਕਹਾਉਂਦਾ ਹੋਇਆ ਮਨ ਦੇ ਵਿੱਚ ਕੂੜ ਭਰਿਆ।